ਖੰਨਾ ਪੁਲਿਸ ਨੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਦੋ ਬਜ਼ੁਰਗਾਂ ਸਮੇਤ ਤਿੰਨ ਨੂੰ ਕੀਤਾ ਕਾਬੂ। ਪੁਲਿਸ ਨੇ ਇਹਨਾਂ ਕੋਲੋਂ 40 ਕਿਲੋ ਭੁੱਕੀ ਬਰਾਮਦ ਕੀਤੀ। ਤਸਕਰ ਇੰਨੇ ਸ਼ਾਤਰ ਨਿਕਲੇ ਕਿ ਝਾਰਖੰਡ ਤੋਂ ਕੈਮੀਕਲ ਨਾਲ ਭਰੇ ਟਰੱਕ ਵਿੱਚ ਭੁੱਕੀ ਲੁਕੋ ਕੇ ਲਿਆ ਰਹੇ ਸੀ, ਤਾਂ ਕਿ ਕੋਈ ਇਹਨਾਂ ਦੇ ਟਰੱਕ ਦੀ ਤਲਾਸ਼ੀ ਨਾ ਲੈ ਸਕੇ। ਖੰਨਾ ਪੁਲਿਸ ਨੇ ਪੂਰਾ ਟਰੱਕ ਖਾਲੀ ਕਰਵਾਇਆ ਤਾਂ ਉਸ ਦੇ ਅੰਦਰੋਂ 40 ਕਿਲੋ ਭੁੱਕੀ ਬਰਾਮਦ ਕੀਤੀ।
ਕੀ ਮੈਟਰ ਹੈ ਜਿਹੜੀ ਭੁੱਕੀ ਬਰਾਮਦ ਕੀਤੀ ਗਈ ਹੈ?
ਸ਼੍ਰੀਮਾਨ ਐਸਐਸਪੀ ਅਵਨੀਤ ਕੁੰਡਲ ਆਈਪੀਐਸ, ਐਸਐਸਪੀ ਖੰਨਾ ਦੇ ਰਹਿਨੁਮਾਈ ਥੱਲੇ ਲਗਾਤਾਰ ਜਿਹੜੇ ਅਗੇਂਸਟ ਡਰੱਗ ਵਾਰ ਚੱਲ ਰਹੀ ਆ, ਉਹਦੇ ਸੰਬੰਧ ਵਿੱਚ ਕੱਲ ਐਸਐਚਓ ਸਿਟੀ 1 ਦੀ ਟੀਮ ਨੇ, ਏਐਸਆਈ ਹਾਕਮ ਸਿੰਘ ਨੇ ਨਾਕਾ ਲਾਇਆ ਹੋਇਆ ਸੀਗਾ ਐਚਪੀ ਪੈਟਰੋਲ ਪੰਪ ਦੇ ਕੋਲ ਨੇੜੇ ਸ਼ਿਵ ਮੰਦਿਰ ਤੇ। ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਤਿੰਨ ਬੰਦੇ ਟਰੱਕ ਦੇ ਵਿੱਚ ਭੁੱਕੀ ਲੈ ਕੇ ਆ ਰਹੇ ਨੇ, ਤਾਂ ਇਮੀਡੀਏਟਲੀ ਉਹਨਾਂ ਨੇ ਐਫਆਈਆਰ ਦਰਜ ਕਰਕੇ ਤਿੰਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਚੋਂ 40 ਕਿਲੋ ਦੇ ਲਗਭਗ ਭੁੱਕੀ ਬਰਾਮਦ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 52 10/4/24 ਨੂੰ ਅੰਡਰ ਸੈਕਸ਼ਨ 15 61 85 ਐਨਡੀਪੀਐਸ ਐਕਟ ਦਰਜ ਕੀਤਾ।
ਸਰ, ਕੀ ਮੋਡਸ ਆਪਰੈਂਡੀ ਸੀ, ਕਿਸ ਤਰ੍ਹਾਂ ਲੁਕਾ ਕੇ ਲੈ ਕੇ ਆ ਰਹੇ ਸੀ?
ਇਹ ਕੈਮੀਕਲ ਨਾਲ ਭਰਿਆ ਹੋਇਆ ਟਰੱਕ ਸੀ। ਇਹਦੇ ਚੋਂ ਤਕਰੀਬਨ ਕੈਮੀਕਲ ਦੀਆਂ 1200 ਬੋਰੀ ਰੱਖੀ ਹੋਈ ਸੀ, ਵਿੱਚ ਹੀ ਇਹਨਾਂ ਨੇ ਉੱਪਰ ਕੈਬਨ ਦੇ ਲੁਕੋ ਕੇ 40 ਕਿਲੋ ਭੁੱਕੀ ਲੈ ਕੇ ਆ ਰਹੇ ਸੀ ਵੀ ਉਹਦੀ ਆੜ 'ਚ ਅਸੀਂ ਭੁੱਕੀ ਵੀ ਲੈ ਜਾਈਏ।
ਤੇ ਜਿਹੜੇ ਦੋਸ਼ੀ ਫੜੇ ਨੇ, ਇਹਨਾਂ ਚੋਂ ਕਈ ਏਜਡ ਵੀ ਲੱਗਦੇ ਨੇ, ਉਹ ਕਿੰਨੀ ਕੁ ਉਮਰ ਦੇ ਨੇ ਜੀ?
ਇੱਕ ਤਾਂ ਹੈਗਾ ਇਹਨਾਂ ਚੋਂ 70 ਸਾਲ ਦਾ ਮੁਲਾਗਰ ਸਿੰਘ ਹੈਗਾ, ਇਹ 70 ਸਾਲ ਦਾ ਹੈਗਾ। ਇੱਕ ਇੰਦਰਜੀਤ ਹੈਗਾ, ਉਹ 50 ਕੁ ਸਾਲ ਦਾ। ਇੱਕ ਸ਼ੁਭਕਰਨ ਸਿੰਘ, ਉਹ 35 ਕੁ ਸਾਲ ਦਾ ਹੈਗਾ। ਇਹਨਾਂ ਦਾ ਜਿਹੜਾ ਪਿਛਲਾ ਕ੍ਰਿਮੀਨਲ ਰਿਕਾਰਡ ਹੈ, ਇੱਕ ਤੇ ਤਾਂ ਤਿੰਨ ਚਾਰ ਪਰਚੇ ਭੁੱਕੀ ਦੇ ਦਰਜ ਨੇ, ਇੱਕ ਤੇ ਤਿੰਨ ਪਰਚੇ ਦਰਜ ਹੈ, ਇੱਕ ਤੇ ਇੱਕ ਪਰਚਾ ਦਰਜ ਹੈ ਪਹਿਲਾਂ ਐਨਡੀਪੀਐਸ ਐਕਟ ਦਾ।
ਸਰ, ਕਿੱਥੋਂ ਲੈ ਕੇ ਆ ਰਹੇ ਜੀ, ਹੁਣ ਤੱਕ ਲੱਗਿਆ?
ਇਹ ਝਾਰਖੰਡ ਤੋਂ ਲੈ ਕੇ ਆ ਰਹੇ ਸੀਗੇ ਤੇ ਅੱਗੇ ਕਿਹਨੂੰ ਦੇਣੀ ਸੀ, ਉਹਦੇ ਬਾਰੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਇਹਨਾਂ ਦਾ।
ਇਹ ਪਹਿਲਾਂ ਵੀ ਯਾਨੀ ਕਿ ਭੁੱਕੀ ਵੇਚਣ ਦਾ ਕੰਮ ਕਰਦੇ ਸੀ?
ਹਾਂ, ਪਹਿਲਾਂ ਵੀ ਇਹ ਸਮਰਾਲੇ ਏਰੀਏ ਦੇ ਰਹਿਣ ਵਾਲੇ, ਇੱਕ ਹਰੀਓਂ ਪਿੰਡ ਆ ਸਦਰ ਥਾਣਾ ਸਦਰ ਖੰਨੇ ਦਾ ਤੇ ਇੱਕ ਪਿੰਡ ਹੈਗਾ ਸਦਰ ਸਮਰਾਲੇ ਦਾ।